ਇਹਨੂੰ ਕੋਈ ਪੜ੍ਹਨਾ। ਲੋਕ ਸਾਖੀਆਂ ਸੁਣਦੇ ਰਹੇ ਨੇ, ਆ ਸਭ ਛੱਡਿਆ ਹੋਇਆ Gurbani. ਸਾਖੀਆਂ ਦੇ ਸਿਰ ਤੇ Gurmat ਦਾ ਪ੍ਰਚਾਰ ਖੜਾ। Sikhi ਸਾਖੀਆਂ ਦੇ ਸਿਰ ਵਾਲੀ ਹੈ ਸਾਡੇ ਕੋਲ, Gurbani ਵਾਲੀ Sikhi ਸਾਡੇ ਕੋਲ ਨਹੀਂ ਹੈ। Sikhi ਚਾਹੀਦੀ ਸੀ Gurbani ਵਾਲੀ, ਸਾਡੇ ਕੋਲ ਸਾਖੀਆਂ ਵਾਲੀ Sikhi ਹੈ ਸਾਰੀ, ਸਾਰੀ ਇਤਿਹਾਸ ਵਾਲੀ Sikhi ਹੈ। ਇਸ ਕਰਕੇ ਇਤਿਹਾਸ ਵਾਲੀ Sikhi, ਇਤਿਹਾਸ ਦੂਜੀ ਬਾਤ ਹੈ, ਸੱਚ ਨੂੰ ਛੱਡ ਕੇ ਦੂਜੀ ਬਾਤ ਹੈ। ਸੱਚ ਨਹੀਂ ਹੁੰਦਾ ਇਤਿਹਾਸ, ਉਹ ਤਾਂ ਦੁਨਿਆਵੀ ਗੱਲ ਹੈ, ਸੰਸਾਰ ਨਾਲ ਰਿਲੇਟਡ ਹੈ ਇਤਿਹਾਸ। ਸੰਸਾਰ ਸਭ ਕੂੜ ਹੈ, ਕੂੜ ਰਾਜਾ, ਕੂੜ ਪ੍ਰਜਾ, ਕੂੜ ਸਭ ਸੰਸਾਰ। ਉਹ ਕੂੜ ਦਾ ਪ੍ਰਚਾਰ ਹੋਇਆ, ਕੂੜ ਦਾ, ਸਾਰਾ ਕੂੜ ਦਾ। ਕੂੜ ਦੇ ਵਿੱਚੋਂ ਸੱਚ ਕਿਵੇਂ ਲੱਭ ਜਾਂਦਾ? ਸੱਚ ਲੱਭੂਗਾ Gurbani ਚੋਂ। ਦੂਜੀ ਬਾਤ ਨਾ ਧਰੀ।
ਕਰਨਾ।
ਜਿੰਨੀਆਂ ਸਾਖੀਆਂ ਲਿਖੀਆਂ ਜਾਂਦੀਆਂ ਪਿੱਛੇ ਵੀ ਵੇਦ ਤੋਂ ਉਲਟ ਸਿਮਰਤ ਸ਼ਾਸਤਰਾਂ ਦੀਆਂ, ਧਰੂ ਨੂੰ ਆਏ ਮਿਲਿਆ, ਉਹ ਮਿਲਿਆ, ਉਹ ਮੈਂ ਸੁਣੀ ਹੋਈ ਨਹੀਂ, ਉਹ ਤੇ ਕਦੇ ਨਹੀਂ ਰੱਖਿਆ, ਉਹ ਮੰਨ ਲਿਆ ਵੀ ਝੂਠ ਹੈ। ਇਹਨਾਂ ਲੋਕਾਂ ਦਾ ਲਿਖਿਆ ਹੋਇਆ ਜਿਨ੍ਹਾਂ ਨੇ ਉਲਟੇ ਰਾਹ ਪਾਇਆ। ਉੱਥੋਂ ਪਛਾਣਿਆ ਕਬੀਰ ਨੇ ਵੀ ਇਹ ਤਾਂ ਪੰਡਤਾਂ ਦਾ ਜਾਣਬੁੱਝ ਕੇ ਕੀਤਾ ਹੋਇਆ ਕੰਮ। ਇਹ ਸਿਮਰਤੀਆਂ ਕੀ ਕਹਿੰਦੀਆਂ ਨੇ, ਉਹ ਟੀਕਾ ਕੀ ਕਹਿੰਦਾ ਹੈ, Gurbani ਕੀ ਕਹਿੰਦੀ ਹੈ। ਇਹ ਤਾਂ ਉਹਨੇ ਸ਼ਰਾਰਤ ਕੀਤੀ ਹੈ। ਤਾਰਾ ਸਿੰਘ ਉੱਤਮ ਨੇ, ਮਿਸਲਾਂ ਵਾਲਿਆਂ ਨੇ ਕਰਾਈ ਹੈ। ਫਰੀਦਕੋਟ ਦਾ ਰਾਜਾ ਹੋਇਆ, ਰਣਜੀਤ ਸਿੰਘ ਹੋਇਆ, ਇਹ ਸਾਰੇ ਹੋਏ, ਇਹਨਾਂ ਨੇ ਕਰਵਾਈ ਹੈ ਸਾਰਿਆਂ ਨੇ, ਸਿੱਖ ਰਾਜਿਆਂ ਨੇ। ਉਹਨਾਂ ਨੇ ਆਪਣਾ ਰਾਜ ਮਜ਼ਬੂਤ ਕਰਾਉਣਾ ਤਾਂ ਉਹਨਾਂ ਨੇ Sikhi ਤੇ ਕੀ ਲੈਣਾ ਸੀ? ਉਸ ਵੇਲੇ ਹਿੰਦੂ ਨਾਲ ਨੇੜਤਾ, ਇਤਿਹਾਸ ਹਿੰਦੂ ਨਾਲ ਨੇੜਤਾ ਦਰਸਾਉਂਦਾ, ਮੁਸਲਮਾਨ ਨਾਲ ਦੂਰੀ। Gurbani ਹਿੰਦੂ ਨਾਲ ਦੂਰੀ ਦਰਸਾਉਂਦੀ ਹੈ, ਮੁਸਲਮਾਨ ਨਾਲ ਨੇੜਤਾ। Gurbani ਪੜ੍ਹੀਏ ਤਾਂ ਮੁਸਲਮਾਨ ਨਾਲ ਨੇੜਤਾ, ਹਿੰਦੂ ਨਾਲ ਦੂਰੀ ਹੈ, ਕਿ ਉਹ ਉਹਨਾਂ ਉਹ ਕਹਿਣਾ, ਉਹ ਉਹਨਾਂ ਉਹ ਕਹਿਣਾ। ਅਰੇ ਇਤਿਹਾਸ ਦਾ ਸੱਚ ਵੀ ਇਹ ਹੈ, Sikhi ਕਦੇ ਇੱਥੇ ਜੜ ਨਹੀਂ ਸੀ ਫੜ ਸਕਦੀ, ਨਾ ਭਗਤਾਂ ਦੀ ਨਾ ਗੁਰੂਆਂ ਦੀ, ਜੇ ਮੁਸਲਮਾਨ ਦਾ ਰਾਜ ਨਾ ਹੁੰਦਾ। ਮੁਸਲਮਾਨ ਦੇ ਰਾਜ ਤੋਂ ਪਹਿਲਾਂ ਨਾ ਕੋਈ ਭਗਤ ਪੈਦਾ ਹੋ ਗਿਆ ਇੱਥੇ, ਪਹਿਲਾਂ ਨਾ ਹੋ ਗਿਆ। ਸ਼ਾਇਦ ਜੰਮਦੇ ਨੂੰ ਮਾਰ ਦਿੰਦੇ ਹੋਣਗੇ। ਕੰਨਾਂ ਦਾ ਸਿੱਕਾ ਢਾਲ ਕੇ ਪਾਉਣ ਦੀ ਗੱਲ ਕੀਤੀ ਹੋਈ ਸੀ। ਜੇ ਕੋਈ ਸੁਣ ਲਵੇ ਗੱਲ, ਜੇ ਕੋਈ ਸੱਚ ਦੀ ਗੱਲ ਸੁਣ ਲਵੇ, ਕੰਨਾਂ 'ਚ ਸਿੱਕਾ ਪਾ ਦਿਓ ਢਾਲ ਕੇ, ਤੇ ਸੱਚ ਪੈਦਾ ਹੋਣ ਦਿੰਦੇ। ਇਹ ਤਾਂ ਪਰਮੇਸ਼ਰ ਦੇ ਹੁਕਮ ਨਾਲ ਮੁਸਲਮਾਨਾਂ ਦਾ ਰਾਜ ਹੋਇਆ ਇੱਥੇ। ਸੱਚੇ ਨਹੀਂ ਸੀ ਪ੍ਰਗਟ ਹੋਣਾ ਜੇ ਇੱਥੇ ਨਾ ਰਾਜ ਹੁੰਦਾ। ਸੱਚ ਇਹ ਅਸਲੀਅਤ ਇਹ।
ਦੋਵੇਂ ਪਾਤਸ਼ਾਹ ਦੀ, ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦੇ ਪਿੱਛੇ ਇੱਕ ਹਿੰਦੂ ਹੈ, ਮੁਸਲਮਾਨ ਤਾਂ ਹੈ ਨਹੀਂ, ਉਹਦੇ ਨੱਥ ਪਾਈ ਹੈ ਹਿੰਦੂ ਦੇ ਨੱਥ ਕਿਹਦੇ ਪਾਈ ਹੈ?
ਚੱਲਦੇ ਤੇ
ਫਿਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਪਿੱਛੇ ਇੱਕ ਹਿੰਦੂ ਹੈ, ਜਿਹਨੇ ਕਿਹਾ ਮੈਂ ਦੋ ਸਵਾਲ ਕਰਨੇ ਨੇ। ਸ਼ਿਕਾਇਤ ਇਹ ਕੀਤੀ ਕਿ ਵੀ ਜਿਹੜਾ ਗ੍ਰੰਥ ਬਣਾਤਾ ਇਹਨਾਂ ਨੇ ਪੰਜਵੇਂ ਪਾਤਸ਼ਾਹ, ਫਿਕਰੇ ਪੈ ਗਿਆ, ਨਵੇਂ ਕਿਸਮ ਦਾ ਜਿਹੜਾ ਵੇਦ ਬਣਾਤਾ, ਇਹ ਬਾਰ-ਬਾਰ Sikhi ਪੈਦਾ ਹੁੰਦੀ ਰਹੂਗੀ। ਵੈਦਿਕ ਧਰਮ ਦੀ ਜੜ ਡੂੰਘੀ ਗਲਤੀ ਇਹਨਾਂ ਨੇ, ਸਿਮਰਤੀਆਂ ਸ਼ਾਸਤਰ ਨੂੰ ਪੂਰਾ ਖਤਰਾ ਹੋ ਗਿਆ। ਇਹ ਧਰਮ ਨਹੀਂ ਬਚਣਾ, ਹੋਰ ਕੋਈ ਧਰਮ ਨਹੀਂ ਬਚਣਾ ਇਹ ਤੇ ਸਿਵਾ। ਇਹ ਸਾਜ਼ਿਸ਼ ਤਾਂ ਰਚੀ ਗਈ, ਤਾਂ ਹੀ ਦਰਬਾਰ ਸਾਹਿਬ ਦੇ ਚਾਰੇ ਪਾਸੇ ਪਾਣੀ ਰਚਿਆ ਗਿਆ ਗ੍ਰੰਥ ਨੂੰ ਬਚਾਉਣ ਵਾਸਤੇ। ਇਹਨੂੰ ਬਹੁਤ ਬੜਾ ਖਤਰਾ ਸੀ, ਮੁਸਲਮਾਨਾਂ ਤੋਂ ਘੱਟ ਸੀਗਾ, ਹਿੰਦੂਆਂ ਤੋਂ ਜ਼ਿਆਦਾ ਸੀ। ਕਿ ਉਹਨਾਂ ਦੀ ਚੋਟ ਕਰਦਾ ਜ਼ਿਆਦਾ, ਮੁਸਲਮਾਨਾਂ ਤੇ ਚੋਟ ਹੀ ਨਹੀਂ ਕਰਦਾ। ਇਹ ਮੂਰਤੀ ਪੂਜਾ ਦੇ ਖਿਲਾਫ ਹੈ ਜ਼ਿਆਦਾ। ਦੂਜੀ ਬਾਤ ਨਾ ਧਾਰੀ ਕਾਨਾ ਦਾ ਮਤਲਬ ਕੀ ਹੈ? ਸਿਮਰਤ ਔਰ ਸ਼ਾਸਤਰਾਂ ਦੀ ਕਿਸੇ ਕਹਾਣੀ ਤੇ ਵਿਸ਼ਵਾਸ ਨਹੀਂ ਕੀਤਾ ਮੈਂ, ਕਬੀਰ ਕਹਿੰਦਾ। ਪੰਡਤ ਪਾੜੀ ਬਾਟ ਕਹਿ ਰਿਹਾ, ਮੁਸਲਮਾਨ ਨੂੰ ਗੱਲ ਕਹਿ ਰਿਹਾ ਬਾਟ ਪਾੜੀ ਹੈ,
ਪੰਡਤ ਬੜੀ।
ਪੰਡਤ ਵਾਲੀ ਬਾਟ ਕਹਿ ਰਿਹਾ ਕਬੀਰ। ਜੋਗੀ ਨੂੰ ਗੱਲ ਕਹਿ ਰਿਹਾ ਬਾਟ ਪਾੜੀ ਹੈ, ਜੋਗੀ ਨੇ ਬਾਟ ਨਹੀਂ ਪਾੜੀ, ਜੋਗੀ ਭੁੱਲਿਆ। ਜੋਗੀ ਸਰੀਰ ਤੱਕ ਸੀਮਿਤ ਹੈ, ਬਾਹਰਲੇ ਸਰੀਰ ਨਾਲ ਜੁੜਿਆ ਰਹਿ ਗਿਆ, ਅੰਦਰਲੇ ਤੱਕ ਗਿਆ ਨਹੀਂ। ਬਸ ਇੰਨੀ ਗੱਲ ਉਹਦੀ ਤਾਂ ਜੋਗੀ ਦੀ ਹੈ, ਸਰੀਰ ਨਾਲ ਜੁੜਿਆ ਹੋਇਆ। ਖੋਜਦਾ ਤਨ ਵਿੱਚੋਂ ਹੀ ਹੈ, ਪਰ ਤਨ ਵਿੱਚੋਂ ਮਨ ਨਹੀਂ ਖੋਜਿਆ, ਤਨ ਨੂੰ ਤਨ ਬਾਹਰਲਾ ਹੀ ਖੋਜ ਲਿਆ, ਬਾਹਰਲਾ ਤਨ ਖੋਜ ਲਿਆ, ਤਨ ਵਿੱਚੋਂ ਮਨ ਨਹੀਂ ਖੋਜਿਆ। ਬਸ ਇੰਨੀ ਗਲਤੀ ਹੋਈ ਉਹਦੇ ਤਾਂ। ਇਹਨੇ ਬਿਲਕੁਲ ਬਾੜੇ ਪਾੜ ਲਈ, ਇਹਨੇ ਤਨ ਛੱਡ ਕੇ ਪੱਥਰ ਦੀ ਮੂਰਤੀ ਬਣਾ ਲਈ, ਇਹਨੂੰ ਖੋਜੋ ਇਹ ਚੋਂ ਮਿਲੂਗਾ। ਇਹਨੇ ਤਨ ਛਡਾ ਕੇ ਪੱਥਰ ਦੀ ਮੂਰਤੀ ਬਣਾ ਲਈ ਪੰਡਤ ਨੇ। ਇੱਕ ਸਟੈਪ ਉਹ ਤੋਂ ਗਾਹਾਂ ਹੋਰ ਕਰਤਾ ਵੀ ਇਹ ਪ੍ਰਾਣ ਵੀ ਜਿਹੜੇ ਨੇ ਨਾ, ਸਾਹ ਲੈਣ ਵਾਲਾ ਵੀ ਖਤਮ ਕਰ ਦੋ, ਕਿਤੇ ਉਹਨੂੰ ਨਾ ਟੋਲ ਲਵੇ ਕੋਈ। ਮੂਰਤੀ ਜਿਹੜਾ ਹੈਗਾ ਉਹ ਨਾ ਲੱਭੂਗਾ, ਸਰੀਰ ਤੇ ਉਹਦਾ ਲੱਭ ਸਕਦਾ ਕਿਸੇ ਨੂੰ।
ਉਹ ਏਦਾਂ ਗਾਣਾ ਕਰਦਾ ਪੜ੍ਹਨ ਚੱਕ ਕੇ। ਇਹ ਹੈ ਸੱਚ। ਇੱਥੇ ਇਸ ਪਲੇਟਫਾਰਮ ਤੇ ਖੜ ਕੇ ਬਾਣੀ ਰਚੀ ਗਈ ਹੈ। ਇਹ ਦ੍ਰਿਸ਼ਟੀਕੋਣ ਤੋਂ, ਇਸੇ ਦ੍ਰਿਸ਼ਟੀਕੋਣ ਤੋਂ Dasam Granth ਸਾਰਾ। ਵਿਦਵਾਨ ਕੀ ਜਾਣ ਕੀ ਗੱਲ ਹੈ, ਵਿਦਵਾਨਾਂ ਨੂੰ ਪਤਾ ਹੈ ਕਿੱਥੇ ਲਿਖਿਆ ਹੋਇਆ ਇਹ ਗੱਲਾਂ। ਦੱਸੋ ਕਿਹੜੇ ਟੀਕੇ 'ਚ ਲਿਖੀ ਹੋਈ ਹੈ, ਕਿਹੜੇ ਵਿਦਵਾਨ ਨੇ ਕਿੱਥੇ ਲਿਖੀ ਹੈ, ਕਿਹੜੀ ਕਿਤਾਬ ਹੈ। ਇਸ ਪਲੇਟਫਾਰਮ ਤੋਂ ਬਾਣੀ ਬੋਲੀ ਹੋਈ ਹੈ। ਪ੍ਰਚਾਰ ਇਸੇ ਪਲੇਟਫਾਰਮ ਤੋਂ ਹੁੰਦਾ ਰਿਹਾ ਪਹਿਲਾਂ ਗੁਰਮੁਖਾਂ ਦਾ, ਹੁਣ ਕਿੱਥੇ ਹੁੰਦਾ? ਪਤਾ ਹੋਵੇ ਕਿਸੇ ਨੂੰ ਤਾਂ ਹੋਵੇ, ਪਤਾ ਹੀ ਨਹੀਂ ਕਿਸੇ ਨੂੰ ਗੱਲ ਕੀ ਹੈ। ਹਾਂਜੀ,
ਰਹੇ ਬਿਹੰਗਮ ਕਤੇ ਨਾ ਜਾਈ।
ਕਤਰਾ ਨਾ ਜਾਈ ਰਹੇ ਬਹਿੰਗਮ। ਬਹਿੰਗਮ ਹੁੰਦਾ ਜਿਹੜਾ ਮਾਇਆ ਨਾਲ ਕਿਤੇ ਜੁੜਿਆ ਹੀ ਨਹੀਂ ਹੋਇਆ, ਮਾਇਆ 'ਚ ਕਦੇ ਕੰਮ ਨਹੀਂ ਕਰਦਾ, ਬਸ ਉੱਥੇ ਹੀ ਬਹਿ ਗਿਆ। ਔਰ ਬਹਿੰਗਮ ਹੁੰਦਾ ਜਿਹਦੇ ਕੋਲ ਸਵਾਏ ਆਪਣੇ ਸਰੀਰ ਤੇ ਕੁਛ ਨਾ ਹੋਵੇ, ਕੋਈ ਕੌਲੀ ਗਲਾਸ ਬਣਾ ਹੋਵੇ ਨਾਲ।
ਬਿਹੰਗਮ
ਇਹ ਹੈ ਜਾਂ ਬਹਿੰਗਮ ਜਿਹਦੇ ਕੋਲ ਬਾਹਰਲਾ ਸਰੀਰ ਵੀ ਹੈ ਨਹੀਂ, ਇਹ ਵੀ ਤਾਂ ਮਾਇਆ ਹੈ। ਬਹਿੰਗਮ ਮਾਇਆ ਤੋਂ ਰਹਿਤ ਨੂੰ ਕਹਿਣਾ। ਥਿਰ ਹੋ ਜਵੇ ਜਿਹੜਾ ਥਿਰ ਇੱਕੋ ਜਗ੍ਹਾ, ਬਹਿੰਗਮ ਜਿਹੜਾ ਕਿਤੇ ਗਮਨੇ ਨਹੀਂ ਕਰਦਾ, ਹੁਣ ਕਿਤੇ ਜਾਣਾ ਹੀ ਨਹੀਂ, ਬਹਿ ਗਿਆ ਉੱਥੇ ਜੰਮ ਗਿਆ।
ਬਿਹੰਗਮ ਕਤੇ
ਥਿਰ ਘਰ ਬੈਸੋ, ਬਸ ਐ ਹੋ ਗਿਆ।
ਹਰ ਜਨ ਪਿਆਰੇ।
ਇੱਥੇ ਦੀ ਗੱਲ ਹੈ ਬਹਿੰਗਮ। ਗਮਨ ਤਿਆਗਤਾ, ਆਉਣਾ ਜਾਣਾ ਤਿਆਗਤਾ ਜਿਹਨੇ, ਥਿਰ ਹੋ ਗਿਆ। ਥਿਰ ਨਾਰਾਇਣ ਥਿਰ Guru, ਨਾਰਾਇਣ ਨਾਲ ਜੁੜ ਗਿਆ, ਨਾਰਾਇਣ Guru ਨਾਲ ਜੁੜ ਜੂਗਾ। ਜਾਂ ਤਾਂ ਨਾਰਾਇਣ ਥਿਰ ਹੈ ਜਿਹੜਾ ਅੰਦਰ ਸਾਹ ਲੈਂਦਾ, ਜਾਂ Guru ਥਿਰ ਹੈ, Guru ਪਰਮੇਸ਼ਰ ਹੈ। ਦੋ ਹੀ ਥਿਰ ਨਹੀਂ, ਕੋਈ ਥਿਰ ਨਹੀਂ। ਗੱਲ ਦੋ ਦੀ ਆਉਂਦੀ ਹੈ ਜਦ ਵੀ ਆਊਗੀ, ਦੋ ਦੀ ਆਉਂਦੀ ਹੈ ਗੱਲ ਜਦ ਵੀ ਆਊਗੀ। ਨਾਰਾਇਣ Guru ਇੱਕੋ ਬੰਦੇ ਨੇ, ਇੱਕ ਕਿਵੇਂ ਹੋ ਜੂ? ਨਾਰਾਇਣ ਤਾਂ ਜੱਗ 'ਚ ਪਰਵਰਿਆ ਹੋਇਆ ਹੈ। ਆਪ ਨਾਰਾਇਣ ਕਲਾਕਾਰ ਜੱਗ ਮੇ ਪਰਵਰਿਓ, ਜਿਹੜਾ ਜੱਗ ਦੇ ਵਿੱਚ ਪਰਵਰਿਆ ਸਾਹ ਲੈਂਦਾ, ਜਿਹਨੇ ਆਪਣਾ ਮਨ ਤਾਂ ਜੋੜਿਆ ਸਰੀਰ ਨਾਲ, ਆ ਬੈਠਾ ਅੱਡ, ਉਹ ਨਾਰਾਇਣ ਹੈ। ਜਿਹਦੇ ਅੰਦਰ ਹਨੇਰਾ ਨਹੀਂ ਉਹ ਨਾਰਾਇਣ। ਮਨ ਵਿੱਚ ਹਨੇਰਾ ਪਰ ਉਹਦੇ ਅੰਦਰ ਹਨੇਰਾ ਨਹੀਂ। ਉਹਨੂੰ ਪਤਾ ਹੈ ਵੀ ਸੱਚ ਕੁਝ ਹੋਰ ਹੈ, ਸਾਨੂੰ ਪਤਾ ਹੈ ਵੀ ਨਿਰਾਕਾਰ ਹੁੰਦਾ ਹੈ, ਪਰ ਕੀ ਹੈ ਇਹਦੀ ਸਮਝ ਨਹੀਂ। ਬਸ ਇਹ ਪਤਾ ਵੀ ਨਿਰਾਕਾਰ ਹੁੰਦਾ ਹੈ, ਇਹ ਪਤਾ ਨਿਰੰਕਾਰ ਹੈ ਕੋਈ ਚੀਜ਼, ਅੱਖਾਂ ਨੂੰ ਦੀਂਹਦਾ ਨਹੀਂ, ਪਰ ਕੀ ਹੈ ਨਹੀਂ ਪਤਾ। ਪਰ ਜਿਹੜਾ ਕੀ ਹੈ ਨਹੀਂ ਪਤਾ, ਮਨ ਵਿੱਚ ਹਨੇਰਾ, ਮਨੌਤ ਵਿੱਚ ਹਨੇਰਾ, ਸਮਝ ਹੈ ਨਹੀਂ, ਪਰ ਉਹ ਪਤਾ ਵੀ ਹੈ ਜ਼ਰੂਰ ਚੀਜ਼ ਕੋਈ। ਇਹਨੂੰ ਨਾਰਾਇਣ ਕਹਿੰਦੇ ਨੇ। ਅੱਧੀ ਗੱਲ ਦਾ ਪਤਾ, ਅੱਧੀ ਦਾ ਪਤਾ ਨਹੀਂ।
ਇਹਦਾ ਵਿਸ਼ਵਾਸ ਪੱਕਾ ਹੈ ਵੀ ਹੈ, ਪਰ ਦੀਂਹਦਾ ਨਹੀਂ ਹੈ। ਅੱਖ ਨਹੀਂ ਨਾ, ਉਹ ਅੱਖ ਨੂੰ ਸੂਤਕ ਲੱਗਿਆ ਹੈ, ਸੂਤਕ ਲੱਗਿਆ ਹੈ, ਅੱਖ ਤਾਂ ਹੈਗੀ ਹੈ, ਦੁਖਦੀ ਉਹ ਹੈ ਨਾ, ਹੋ ਜੂਗੀ ਠੀਕ, ਹੋ ਜੂਗੀ ਠੀਕ, ਦੁਖਦੀ ਹੈ। ਉਹ ਜਿੰਨਾ ਚਿਰ ਅੱਖ ਤਕਲੀਫ ਹੈ ਓਨਾ ਚਿਰ ਪੱਟੀ ਬੰਨ੍ਹੀ ਹੋਈ ਹੈ, ਤੇ ਪੱਟੀ ਖੁੱਲ ਜੂਗੀ, ਦਿਖ ਜੂਗਾ। ਭਰਮ ਦਾ ਪਰਦਾ ਚੱਕਿਆ ਜਾਊ, ਦਿਖ ਜੂਗਾ। ਭਰਮ ਦੇ ਪਰਦਾ ਕਰਕੇ ਨਹੀਂ ਦੀਂਹਦਾ। ਭਰਮ ਦਾ ਪਰਦਾ ਪਿਆ ਕਿੱਥੋਂ? ਦੂਜੀ ਬਾਤ ਚੋਂ। ਭਰਮ ਦਾ ਪਰਦਾ ਦੂਜੀ ਬਾਤ ਨੇ ਪਾਇਆ ਹੋਇਆ। ਬੜੀਆਂ ਦੂਜੀਆਂ ਸਾਖੀਆਂ ਹੈ ਨਾ, ਉਹਨਾਂ ਨੇ ਪਾਇਆ ਭਰਮ ਦਾ ਪਰਦਾ। ਹਾਂਜੀ,
ਰਹੇ ਬਿਹੰਗਮ ਕਤੈ ਨਾ ਜਾਈ,
ਕਦਾ ਨਾ ਜਾਈ, ਕਿਤੇ ਨਹੀਂ ਜਾਂਦਾ ਹੁਣ।
ਅਗਹਿ ਗਹੇ ਗਹਿ ਗਗਨ ਰਹਾਈ, ਗਹਿ ਗਗਨ ਰਹਾਈ।
ਅਗਾਂਹ ਹੈ ਬਸ ਜਿਹੜੀ ਗੱਲ ਨਹੀਂ ਸੀ ਨਾ ਪਕੜ ਚਾਹੁੰਦੀ, ਉਹ ਪਕੜ ਚ ਆ ਗਈ। ਆਪਣਾ ਮੂਲ ਨਹੀਂ ਸੀ ਪਕੜ ਚਾਹੁੰਦਾ, ਪਕੜ ਚ ਆ ਗਿਆ, ਬਸ ਫੜ ਲਿਆ। ਗੁਰ ਕੇ ਚਰਨ ਨਹੀਂ ਸੀ ਪਕੜ ਜਾ ਰਹੇ, ਗੁਰ ਕੇ ਚਰਨ ਬਾਹਰ ਆਦਮੀ ਦੇ ਚਰਨਾਂ ਨੂੰ ਮੰਨਦਾ ਸੀ, ਚਰਨ ਫੜ ਲਏ। ਗੁਰ ਕੇ ਚਰਨ ਕਿੱਥੇ ਸੀ? ਵਸਿਆ ਮੇਰੇ ਹੀਰੇ, ਉਹ ਤਾਂ ਹਿਰਦੇ 'ਚ ਸੀਗੇ, ਉਹ ਫੜ ਲਏ, ਲੱਭ ਗਏ। ਸੰਗ ਪੁਨੀਤਾ ਦੇਹੀ, ਸਾਰੀ ਦੇਹੀ ਵੀ ਉੱਥੇ ਸੀ। ਗੁਰ ਕੀ ਵੀ ਦੇਹੀ ਬਾਹਰ ਹੋਵੇ, ਚਰਨ ਉੱਥੇ ਹੁਣ ਨਾਲਾ ਸਾਰਾ ਹੀ ਉੱਥੇ ਹੀ ਸੀ। ਸੰਗ ਪੁਨੀਤਾ ਦੇਹੀ ਕਿਉਂ ਗਿਆ? ਇਹ ਨਾ ਮਤਲਬ ਵੀ ਪੈਰ ਪੈਰ ਉੱਥੇ ਨਹੀਂ, ਆਪ ਕਿਤੇ ਹੋਰ ਹੈ। ਬਹੁਤ ਕੁਝ ਕਿਹਾ Gurbani ਨੇ, ਕੁਝ ਵੀ ਨਹੀਂ ਵਿਚਾਰਿਆ। ਵਿਚਾਰਿਆ ਕੀ ਨੇ? ਸੰਗ ਪੁਨੀਤਾ ਦੇਹੀ ਕਿਉਂ ਕਿਹਾ? ਉਹ ਪੁਨੀਤਾ ਦੇਹੀ ਸਾਰੀ ਨਾਲ ਪੁਨੀਤਾ ਦੇਹੀ ਹੈ, ਨਾਲੇ ਪਵਿੱਤਰ ਦੇਹੀ ਨਹੀਂ ਹੈ।
ਗੀਤਾ ਤੇ
ਹਾਂ, ਪਵਿੱਤਰ ਨਹੀਂ ਕਿਹਾ ਹੋਇਆ, ਪੁਨੀਤਾ ਦੇਹੀ ਹੈ। ਪੁਨੀਤਾ ਦੇਹੀ ਨਿਰਾਕਾਰ ਹੁੰਦੀ ਹੈ, ਪਵਿੱਤਰ ਮਾਇਆ ਹੁੰਦੀ ਹੈ।
ਗਗਨ ਕਹਤਾ ਹੂੰ।
ਹਾਂ, ਗਹਿ ਗਗਨ ਰਹਾਈ। ਹੁਣ ਕਾਹਦੇ ਜੁੜਿਆ? ਆਕਾਸ਼ ਚ। ਮਾਇਆ ਨਾਲ ਨਹੀਂ ਜੁੜਿਆ ਹੋਇਆ ਆਕਾਸ਼, ਮਾਇਆ ਨਹੀਂ ਹੁੰਦੀ। ਮਾਇਆ ਦਾ ਹਿੱਸਾ, ਮਾਇਆ ਆਕਾਸ਼ ਦਾ ਹਿੱਸਾ ਹੈ, ਆਕਾਸ਼ ਮਾਇਆ ਦਾ ਹਿੱਸਾ ਨਹੀਂ ਹੈ। ਜਿੱਥੋਂ ਕੋਈ ਚੀਜ਼ ਅਲੱਗ ਹੋਈ ਹੁੰਦੀ ਹੈ, ਪਾਣੀ ਦਰਿਆ ਸਮੁੰਦਰ ਦਾ ਹਿੱਸਾ ਹੈ, ਸਮੁੰਦਰ ਦਾ ਹਿੱਸਾ ਨਹੀਂ ਹੈ। ਜਿਹੜੀ ਛੋਟੀ ਚੀਜ਼ ਹੈ ਬੜੀ ਦਾ ਹਿੱਸਾ ਹੁੰਦੀ ਹੈ। ਇਸ ਕਰਕੇ ਮਨ ਆਪਣੇ ਮੂਲ ਦਾ ਹਿੱਸਾ ਹੈ। ਮਨ ਛੋਟਾ ਨਾ, ਉਹ ਬੜਾ, ਹਰ ਜਿਹੜਾ ਬੜਾ, ਉਹ ਮਨ ਛੋਟਾ, ਇਹ ਉਹਦਾ ਹਿੱਸਾ ਹੈ, ਉਹ ਇਹਦਾ ਹਿੱਸਾ ਨਹੀਂ ਹੈ। ਕਿਰਨ ਸੂਰਜ ਦਾ ਹਿੱਸਾ ਹੈ, ਕਿਰਨ ਦਾ ਹਿੱਸਾ ਸੂਰਜ ਨਹੀਂ ਹੈ।
ਇਹ ਗੱਲਾਂ ਨੇ ਵਿਚਾਰ ਵਾਲੀਆਂ। ਗਹਿ ਗਗਨ ਰਹਾਈ, ਗਗਨ ਮਾਇਆ ਦਾ ਹਿੱਸਾ ਨਹੀਂ, ਮਾਇਆ ਗਗਨ ਦਾ ਹਿੱਸਾ। ਕਿਉਂ ਗਗਨ ਤੋਂ ਪੈਦਾ ਹੋਈ ਹੈ ਮਾਇਆ। ਲਾਲ ਅੱਡ ਕੀ ਹੋਇਆ, ਅੱਡ ਹੋਈ ਹਵਾ। ਇਹ ਤਾਂ ਹਵਾ ਦੇ ਬਾਕੀ ਟੁਕੜੇ ਨੇ ਤੇ ਹੋਰ ਹਵਾ ਜੋ ਪੈਦਾ ਹੋਇਆ, ਜੋ ਕੁਝ ਹੋਇਆ, ਹਵਾ ਹੀ ਹੈ ਮਾਇਆ, ਬਸ ਹੋਰ ਕੁਝ ਨਹੀਂ। ਮਾਇਆ ਨੂੰ ਮਾਇਆ ਬੇਚੈਨ ਹੈ, ਹਵਾ ਬੇਚੈਨ ਹੈ, ਉਦੋਂ ਦੀ ਉਹ ਬੇਚੈਨ ਰੁਕਦੀ ਨਹੀਂ ਕਿਤੇ। ਮਾਇਆ ਬੇਚੈਨ ਹੈ, ਗਗਨ ਚੈਨ ਨਾ ਖੜਾ। ਜੇ ਗਗਨ ਖੜਾ ਨਾ ਹੋਵੇ ਤਾਂ ਕੋਈ ਚੀਜ਼ ਚੱਲਦੀ ਹੈ ਖੜੀ ਦਾ ਪਤਾ ਹੀ ਨਾ ਲੱਗੇ ਸਾਨੂੰ। ਜੇ ਕੁਝ ਖੜਾ ਹੈ ਤਾਂ ਦੂਈ ਚੀਜ਼ ਚੱਲਦੀ ਪਤਾ ਲੱਗਦਾ ਸਾਨੂੰ। ਗਗਨ ਦਾ ਹਿੱਸਾ ਮਾਇਆ ਹੈ। ਗਗਨ ਚੋਂ ਪੈਦਾ ਹੋਈ ਹੈ, ਗਗਨ ਚ ਸਮਾ ਜਾਣਾ ਨੇ, ਗਗਨ ਚ ਸਮਾਉਣਾ ਨੇ ਜਾ ਕੇ। ਜਿਹਦੇ ਵਿੱਚ ਸਮਾਉਣਾ ਉਹ ਬੜਾ ਹੋਇਆ ਕਿ ਜਿਹੜੀ ਚੀਜ਼ ਨੇ ਸਮਾਉਣਾ ਉਹ ਬੜੀ ਹੋਈ। ਦਰਿਆ ਸਮੁੰਦਰ ਸਮਾ ਜਾਂਦਾ, ਸਮੁੰਦਰ ਬੜਾ ਹੋਇਆ ਤੇ ਦਰਿਆ ਬੜਾ ਹੋਇਆ। ਜਦੋਂ ਪੈਦਾ ਹੁੰਦੀ ਹੈ ਚੀਜ਼ ਐ ਤੇ ਉਪਜੀ ਤੈਂ ਲਈ।
ਧਰਮ
ਸੱਚੀ ਪ੍ਰੀਤ ਸਮਾਓ, ਸਮਾਉ ਤਾਂ ਜੇ ਪ੍ਰੀਤ ਸੱਚੀ ਹੈ। ਭਰੋਸਾ ਤਾਂ ਜਿੱਥੇ ਸਮਾਉਣਾ ਉਹਦੇ ਭਰੋਸਾ ਹੀ ਨਹੀਂ ਹੈ ਸਾਨੂੰ। ਸਮਾਵੇ ਮਨ ਕਿਵੇਂ ਸਮਾਉਣਾ ਬਹੁਤ ਹੈ, ਭਰੋਸਾ ਹੀ ਨਹੀਂ ਕਿਸੇ ਚੀਜ਼ ਤੇ ਸਮਾਵੇ ਕਿੱਥੇ ਜਾ ਕੇ। ਜਾਂ ਭਰੋਸਾ ਹੋਊ ਜਾਂ ਸਮਾਊਗਾ ਮਨ। ਸੱਚੀ ਪ੍ਰੀਤ ਹੋਊਗੀ ਤਾਂ ਹੀ ਜੇ ਭਰੋਸਾ ਹੋਊਗਾ। ਸੱਚੀ ਪ੍ਰੀਤ ਸਮਾਓ, ਸਮਾਇਆ ਜਾਂਦਾ। ਸੱਚੀ ਪ੍ਰੀਤ ਬਿਨਾਂ ਸਮਾਇਆ ਨਹੀਂ ਜਾਂਦਾ। ਪ੍ਰੀਤ ਵੀ ਝੂਠੀ ਹੈ ਸੰਸਾਰ ਦੀ, ਝੂਠੀ ਦੇਖੀ ਪ੍ਰੀਤ ਜਗਤ ਸਭ। ਜਗਤ ਦੀ ਪ੍ਰੀਤ ਵੀ ਝੂਠੀ ਹੈ। ਸੱਚੀ ਪ੍ਰੀਤ ਬਿਨਾਂ ਸਮਾਇਆ ਨਹੀਂ ਜਾਂਦਾ। ਸੱਚੀ ਪ੍ਰੀਤ ਸੱਚ ਤੇ ਬਿਨਾਂ ਹੋ ਹੀ ਨਹੀਂ ਸਕਦੀ। ਮਾਇਆ ਝੂਠੀ ਹੈ, ਇਹ ਤਾਂ ਪ੍ਰੀਤ ਵੀ ਝੂਠੀ ਹੈ। ਮਾਇਆ ਹੈ ਹੀ ਝੂਠੀ ਤੇ ਪ੍ਰੀਤ ਵੀ ਝੂਠੀ ਹੈ। ਹਾਂਜੀ।
ਘੱਗਾ ਘਟ ਘਟ ਨਿਵਸੈ ਸੋਈ, ਘਟ ਫੂਟੇ ਘਟ ਕਵੇ ਨਾ ਹੋਈ।
ਕੱਗਾ ਘਟ ਘਟ ਨਿਵਸੈ ਸੋਈ, ਹਰ ਹਿਰਦੇ ਵਿੱਚ ਉਹਦਾ ਨਿਵਾਸ ਹੈ। ਹਰ ਹਿਰਦੇ ਵਿੱਚ ਬੈਠਾ ਉਹ ਹਿਰਦਾ ਬਣਿਆ ਹੀ ਉਹਦੇ ਪ੍ਰਤਾਪ ਨਾਲ, ਉਹਦੀ ਜੋਤ ਨਾਲ। ਜੋਤ ਪ੍ਰਤਾਪ ਹੁੰਦਾ ਨਾ। ਜਿੰਨੀ ਸੂਰਜ ਤੋਂ ਰੋਸ਼ਨੀ ਪੈਦਾ ਹੁੰਦੀ ਹੈ, ਸੂਰਜ ਦਾ ਪ੍ਰਤਾਪ ਹੈ ਉਹ। ਜਿਹੜਾ ਚਾਨਣ ਪੈਦਾ ਹੋਇਆ ਸੂਰਜ ਤੋਂ, ਉਹਦਾ ਪ੍ਰਤਾਪ ਹੈ। ਜਿਹੜਾ ਚਾਨਣ ਹੈ, ਜਿਹਦੇ ਨਾਲ ਘਟ ਦਾ ਦਾਇਰਾ ਬਣਿਆ ਹੈ, ਉਹਦਾ ਪ੍ਰਤਾਪ ਹੈ, ਆਪ ਵਿੱਚ ਬੈਠਾ। ਘਟ ਘਟ ਨਿਵਸੈ ਸੋਏ, ਘਟ ਘਟ ਦੇ ਵਿੱਚ ਨਿਵਾਸ ਹੈ ਉਹਦਾ, ਸਾਰਿਆਂ ਦੇ ਅੰਦਰ ਹੈ। ਘਟ ਘਟ ਮੈਂ ਹਰਜੂਤ ਹੈ।
ਹਜੂ ਵਸੈ।
ਜਿੱਥੇ ਘਟ ਹੈ ਵਸਦਾ, ਉੱਥੇ ਹੀ ਦਸਵਾਂ ਦੁਆਰ ਹੈ। ਜਿਹੜੇ ਦਿਮਾਗ 'ਚ ਕਹਿੰਦੇ ਨੇ ਵਸਦਾ ਜਾਂ ਸੌ ਜਾਂਦਾ, ਫਿਰ ਕਿੱਥੇ ਵਸਦਾ? ਦਿਮਾਗ ਤਾਂ ਬੰਦ ਹੋ ਜਾਂਦਾ। ਜਿਹੜੀ ਚੀਜ਼ ਬੰਦ ਨਹੀਂ ਨਾ ਹੁੰਦੀ, ਚੱਲਦੀ ਰਹਿੰਦੀ, ਉੱਥੇ ਵਸਦਾ। ਹਾਰਟ ਚੱਲਦਾ ਰਹਿੰਦਾ, ਦਿਲ ਚੱਲਦਾ ਰਹਿੰਦਾ, ਇਸ ਕਰਕੇ ਦਿਲ ਦੇ ਵਿੱਚ ਵਸਦਾ। ਦਿਲ ਔਰ ਦਿਮਾਗ ਦੋ ਚੀਜ਼ਾਂ ਨੇ। ਗੁਰਮੁਖ ਦਿਲ ਦੇ ਵਿੱਚ ਕਹਿੰਦਾ ਨਿਵਾਸ ਉਹਦਾ, ਪੰਡਤ ਦਿਮਾਗ 'ਚ ਕਹਿੰਦਾ ਨਿਵਾਸ, ਪੰਡਤ ਕਹਿੰਦਾ। ਸਾਡੇ ਵਿਦਵਾਨ ਚੂੰਕਿ ਪੰਡਤ ਦੀ ਪੜ੍ਹਾਈ ਪੜ੍ਹੇ ਹੋਏ ਨੇ, ਪੰਡਤ ਦੇ ਚੇਲੇ ਨੇ, ਆਪ ਹੀ ਪੰਡਤ ਨੇ। ਜਿਹੜੇ ਪੰਡਤ ਨੇ, ਬਾਹਮਣ ਨੇ, ਉਹ ਸਾਰੇ ਦਿਮਾਗ 'ਚ ਮੰਨਦੇ ਨੇ। ਜਿਹੜੇ ਦਿਮਾਗ 'ਚ ਮੰਨਦੇ ਨੇ, ਉਹੀ ਪੰਡਤ ਨੇ, ਬਾਹਮਣ ਨੇ। ਇਸੇ ਗੱਲ ਤੇ ਜ਼ੋਰ ਕਾਲਾ ਫਾਨਾ ਦਿੰਦਾ ਸੀ ਦਿਮਾਗ 'ਚ, ਪੰਡਤ ਦਾ ਚੇਲਾ ਜੋ ਹੈ। ਹਰ ਕਾ ਮਾਰਗ ਵਿਪਨ ਕੀ ਰੀਤ ਦੀਆਂ ਕਿਤਾਬਾਂ 10 ਲਿਖ ਬਾਣੀਆਂ ਹੈ ਬਾਹਮਣ। ਅੰਦਰੋਂ ਬਾਹਮਣ ਹੈ, ਪ੍ਰਚਾਰ ਬਾਹਮਣ ਤੋਂ ਉਲਟ ਕਰਦਾ। ਮੂੰਹ ਦੇ ਵਿੱਚ ਕੁਝ ਹੋਰ ਹੈ, ਮਨ 'ਚ ਕੁਝ ਹੋਰ ਹੈ। ਬਹੁਤ ਸ਼ਾਤਰ ਆਦਮੀ ਹੈ, ਬੰਦੇ ਬਹੁਤ ਸ਼ਾਤਰ ਨੇ। ਅਸਲ ਦੇ ਚੌਦੇ ਏਜੰਟ ਨੇ, ਮੂੰਹ ਤੋਂ ਗਾਲਾਂ ਉਸ ਨੂੰ ਕੱਢ ਰਹੇ ਨੇ, ਗਾਲਾਂ ਪੰਡਤ ਨੂੰ ਕਰ ਰਹੇ ਨੇ, ਪ੍ਰਚਾਰ ਪੰਡਤ ਦਾ ਹੀ ਕਰ ਰਹੇ ਨੇ। ਸਾਰੇ Sikhi ਛਡਾ ਰਹੇ ਨੇ, ਪ੍ਰਚਾਰ ਪੰਡਤ ਦਾ ਕਰ ਰਹੇ ਨੇ। ਉਹਨਾਂ ਨਾਲ ਸੈਟਲਮੈਂਟ ਹੈ, ਮੈਂ ਗਾਲਾਂ ਤੁਹਾਨੂੰ ਜ਼ਰੂਰ ਕੱਢਾਂ। ਸਿਆਸਤ ਦੇ ਵਿੱਚ ਇਹੀ ਤਾਂ ਕੰਮ ਹੈ। ਜਿਹਦੀ ਸੀਆਈਡੀ ਕਰਨੀ ਉਹਨੂੰ ਨਹੀਂ ਜੀ ਬੁਰਾ ਕਿਹਾ ਜਾ ਕੇ, ਉਹਦੇ ਦੁਸ਼ਮਣਾਂ ਕੋਲ ਉਹ ਭੇਤ ਕਿਵੇਂ ਦੇਣਗੇ? ਜਿਹਦੀ ਸੀਆਈਡੀ ਕਰਨੀ ਹੋਵੇ ਨਾ, ਉਹਦੇ ਮੁਖਾਲਫਾਂ ਜਾ ਕੇ ਉਹਨੂੰ ਗਾਲਾਂ ਕੱਢੀਏ, ਬੁਰਾ ਕਹੀਏ ਉਹਨੂੰ, ਬਸ ਚੱਲ ਕੇ ਨਿੰਦਿਆ ਕਰੀਏ, ਸਾਰੀ ਸੀਆਈਡੀ ਦੇ ਦੇਣਗੇ ਤੁਹਾਨੂੰ ਉਹਦੀ। ਉਹ ਲਿਆ ਕੇ ਬੰਦੇ ਨੂੰ ਦੇ ਦਿਓ, ਦੂਜੇ ਨੂੰ ਦੇ ਦਿਓ। ਉਹ ਸਾਨੂੰ ਕਹਿੰਦੇ ਸਮਝ ਨਹੀਂ ਇਹਨਾਂ ਗੱਲਾਂ ਦੀ, ਸਾਰੀ ਉਹ ਸਮਝ ਹੈ ਸਾਨੂੰ। ਕਿਹੜੀ ਸਿਆਸਤ ਤਾਂ ਬੁੱਧੂਆਂ ਦੀ ਹੁੰਦੀ ਹੈ, ਪਾਗਲਾਂ ਦੀ। ਗੁਰਮੁਖੇ ਸਿਆਸਤ ਕਿਉਂ ਨਹੀਂ ਕਰਦੇ? ਉਹ ਪਾਗਲ ਹੈਗੇ ਨਹੀਂ। ਇਹਦਾ ਮਤਲਬ ਇਹ ਨਹੀਂ ਵੀ ਜਾਣਦੇ ਨਹੀਂ ਹੈ, ਉਹ ਤਾਂ ਇਹ ਤੋਂ ਵਧੀਆ ਜਾਣਦੇ ਨੇ ਸਭ ਕੁਝ, ਇਹਨਾਂ ਨੂੰ ਭੁਲੇਖਾ ਹੋਊਗਾ। ਇਹ ਮੂਰਖ ਕੀ ਜਾਣ, ਵਿਚਾਰੇ ਮੂਰਖ ਨੇ ਤਾਂ। ਜਿਹੜੇ Gurbani ਸਾਬਤ ਕਰਦੀ ਹੈ ਵੀ ਇਹ ਮੂਰਖ ਨੇ, ਤੇ Gurbani ਨੂੰ ਤਾਂ Gurbani ਦੇ ਖਿਲਾਫ ਕੁਝ ਨਹੀਂ ਬੋਲਦੇ ਜੇ, Gurbani ਦੇ ਖਿਲਾਫ ਨਹੀਂ ਬੋਲਦੇ। Gurbani ਕਹਿੰਦੀ ਹੈ ਮੂਰਖ ਨੇ, ਬੋਲਣ ਦੇ ਖਿਲਾਫ ਜੇ ਅਕਲਮੰਦ ਨੇ ਬੋਲਣ ਖਿਲਾਫ ਲੀਹੋਂ ਲਾਹ ਰਹੇ ਨੇ, ਨੁਕਸਾਨ ਕਰ ਰਹੇ ਨੇ। ਅੰਮ੍ਰਿਤ ਨਹੀਂ ਜੀ, ਪਤਾਸੇ ਨਹੀਂ ਜੀ, ਬਾਣੀ ਆ ਨਹੀਂ ਪੜ੍ਹੀ, ਉਹ ਨਹੀਂ, ਵੀ ਕਿਸੇ ਤਰੀਕੇ ਨਾਲ ਤਹਿਸ ਨਹਿਸ ਕਰ ਦਈਏ ਸਭ ਕੁਝ।
ਜੋ ਇਹੀ ਹੈ ਉਹਨਾਂ ਦਾ ਇਰਾਦਾ, ਹੋਰ ਕੁਝ ਨਹੀਂ ਹੈ। ਪਰ ਤੁਸੀਂ ਕਿੱਥੋਂ ਕਰ ਦੋਗੇ? ਤੁਹਾਡੇ ਵਰਗਾ ਪਹਿਲਾਂ ਕੋਈ ਜੰਮਿਆ ਹੀ ਨਹੀਂ। ਤੁਹਾਡੇ ਤਾਂ ਬੜੇ ਬੜੇ ਸਿਆਣੇ ਜੰਮ ਲਏ, ਜੇ ਤੁਸੀਂ ਜੰਮੇ ਹੋ। ਇਹਨਾਂ ਨੇ ਸੋਚਿਆ ਸੀ ਹੋਊਗਾ ਕੋਈ ਦੂਜੇ ਪਾਸੇ ਕੋਈ ਹੈ ਨਹੀਂ, ਪਰ ਇਹਨੂੰ ਤਾਂ ਪਤਾ ਸੀ ਜੋਗਿੰਦਰ ਸਿੰਘ ਨੂੰ। 1996 ਚ ਮੈਂ ਦੱਸਦਾ ਸੀ ਵੀ ਉਹਨੇ ਭੁਲੇਖੇ ਨਾ ਕੋਈ ਰਹੇ। 1996 ਦੀ ਜਿਹੜੀ ਲਿਖੀ ਨਾ ਨਾਦਵੇ ਦੇ ਵਿਚਾਰ, ਉਹਦੇ ਚ ਲਿਖ ਦਿੱਤਾ ਸੀ ਵੀ ਹੁਣ ਬਹੁਤਾ ਭੁਲੇਖੇ ਚ ਨਾ ਰਹੋ ਤੁਸੀਂ ਕਿ Gurbani ਦੇ ਅਰਥ ਕਿਸੇ ਨੂੰ ਆਉਂਦੇ ਨਹੀਂ। ਇਸ਼ਾਰਾ ਕਰਤਾ ਸੀ। ਪਰ ਇਹ ਵਿਸ਼ਵਾਸ ਕਦੋਂ ਕਰਦੇ ਨੇ? ਇਹ ਤਾਂ ਉਦੋਂ ਕਰਦੇ ਨੇ ਜਦ ਮੂੰਹ ਤੇ ਪੈਂਦੀ ਹੈ ਦੂਏ ਪਾਸੇ। ਪਸ਼ੂ ਜਾਣਦਾ ਹੁੰਦਾ ਕਿਤੇ, ਪਸ਼ੂ ਫਸਲ ਦੇਖਦਾ, ਮਾਲਕ ਨੂੰ ਵੀ ਦੇਖਦਾ, ਮੈਨੂੰ ਦੇਖਦਾ, ਫਿਰ ਵੀ ਜਾ ਪੈਂਦਾ ਜਾਂ ਡਾਂਗ ਪੈਂਦੀ ਹੈ ਜਦੋਂ ਪਤਾ ਲੱਗਦਾ। ਮੱਧ ਸੋਟਾ ਲੱਕੜੀ ਬਾਬਾ ਤੇਰੀ ਪੀਠ, ਇਹ ਤਾਂ ਜਦ ਬਣਦੇ ਨੇ ਜਾਂ ਸਿਰ 'ਚ ਪੈਂਦੀ ਹੈ, ਫਿਰ ਚੁੱਪ ਕਰ ਜਾਂਦੇ ਨੇ। ਉਹ ਹੱਥਾਂ ਪੈਰਾਂ ਦੀਆਂ ਪਈਆਂ ਪਈਆਂ ਨੇ, ਕਰ ਜੂਗਾ ਚੁੱਪ। ਉਹਦੇ ਤਾਂ ਬੋਲੀ ਗਿਆ ਬੋਲੀ ਗਿਆ। ਇੱਕ ਖਾਲਸੇ ਦੀ ਨੀਤੀ ਰਹੀ ਹੈ ਪਹਿਲਾਂ। ਇਹਨਾਂ ਨੂੰ ਕੀ ਸਿਖਾਇਆ ਸੀ ਵੀ ਜੇ ਦੁਸ਼ਮਣ ਜ਼ਿਆਦਾ ਹੋਵੇ, ਤਾਕਤਵਰ ਹੋਵੇ, ਚਾਹੇ ਨਾ ਵੀ ਤਾਕਤਵਰ ਹੋਵੇ, ਜੇ ਗੁੱਸੇ ਨਾਲ ਦੁਸ਼ਮਣ ਆਉਂਦਾ ਨਾ ਜ਼ਿਆਦਾ, ਉਹਨੂੰ ਆਉਣ ਦਈਦਾ ਹੁੰਦਾ, ਉਹਨੂੰ ਪਿੱਛੇ ਹਟੀ ਜਾਈਦਾ, ਪਿੱਛੇ ਹਟ ਗਿਆ ਫੈਲ ਜਾਈਦਾ। ਜਦੋਂ ਆਪਣੇ ਜਿਹੜੀ ਵੱਡੀ ਫੌਜ ਉਹ ਤਾਂ ਜ਼ਿਆਦਾ ਵੱਧ ਜਾਵੇ, ਕੁਝ ਆਦਮੀ ਹੁੰਦੇ ਨੇ ਜਿਹੜੇ ਵੱਧਦੇ ਹੁੰਦੇ ਨੇ, ਉਹਨੂੰ ਪਿੱਛੇ ਨਹੀਂ ਕੱਟ ਦੇਵੇ, ਉਹ ਫੌਜ ਨੂੰ ਕੱਟ ਦੋ, ਵਿਚਾਲੇ ਘੇਰ ਲਓ। ਜਦ ਅਹਿਮਦ ਸ਼ਾਹ ਅਬਦਾਲੀ ਆਇਆ ਇੱਥੇ, ਉਹਨੇ ਮੁੰਡੇ ਨੂੰ ਸਮਝਾਇਆ ਵੀ ਏਦਾਂ ਦਾ ਗੱਲ ਨਹੀਂ ਕਦੇ ਤੂੰ ਕਹੇ ਮੇਰੇ ਕੋਲ ਫੌਜ ਬਹੁਤ ਤਕੜਾ, ਮੈਂ ਵੀ ਸਿੰਘ ਥੋੜੇ ਜਿਹੇ ਨੇ, ਇਹ ਬਹੁਤ ਇਹ ਜੰਗ ਦੇ ਪੈਂਤਰੇ ਇੰਨੇ ਜਾਣਦੇ ਨੇ, ਅਸੀਂ ਨਹੀਂ ਜਾਣਦੇ। ਫਿਰ ਵੀ ਮੁੰਡਾ ਫਸ ਗਿਆ ਉਹਦਾ, ਨਵਾਂ ਸੀਗਾ ਜੋ ਚੱਲਿਆ, ਇੱਕ ਇਹਨਾਂ ਨੇ ਆਪਣਾ ਪੈਂਤਰਾ ਬਦਲ ਲਿਆ। ਉਹ ਐ ਸਾਈਡ ਤੇ ਨੂੰ ਹੋ ਗਏ, ਉਹ ਅੱਗੇ ਲੰਘ ਗਿਆ, ਇਹਨਾਂ ਨੇ ਕੱਟ ਲਿਆ। ਮਥਾ ਜਾ ਕੇ ਛੜਾਇਆ ਉਹਨੇ ਅਹਿਮਦ ਸ਼ਾਹ ਅਬਦਾਲੀ ਨੇ, ਉਹ ਨਾ ਹੁੰਦਾ ਤਾਂ ਖਤਮ ਹੋ ਗਿਆ ਸੀ। ਫਿਰ ਹੱਥ ਪੈਰ ਖੁੱਲ ਗਏ ਜਾਂ ਚਾਰੇ ਪਾਸੇ ਤੇ ਘੇਰ ਲਿਆ, ਚਾਰੇ ਪਾਸੇ ਤੇ ਗੋਲੀ ਚੱਲਣ ਲੱਗੀ। ਉਹ ਪਹਿਲਾਂ ਗੋਲੀ ਨਹੀਂ ਚਲਾਉਂਦੇ, 2 ਕਿਲੋਮੀਟਰ ਆਲੇ ਦੁਆਲੇ ਦੀ ਘੇਰਾ ਪਾਉਂਦੇ ਨੇ ਉਹ। ਉਹਦੇ ਅੱਗੇ ਘਟਤਾ, ਪਿੱਛੋਂ ਫੌਜ ਤੋਂ ਕੱਟਤਾ। ਉਹਨਾਂ ਨੇ ਫੌਜ ਰੋਕ ਲਈ ਪਾ ਲਈ, ਇਹਨਾਂ ਨੇ ਤਿੰਨ ਪਾਸੇ ਦੇ ਨੂੰ ਘੇਰਾ ਪਾ ਲਿਆ।
ਕੰਨਾਂ ਨੂੰ ਹੱਥ ਲਾ ਕੇ ਮੁੜ ਕੇ ਨਹੀਂ ਆਇਆ। ਇਹਨਾਂ ਨੂੰ ਨੀਤੀਆਂ ਦਾ ਨਹੀਂ ਪਤਾ, ਜਿਹੜੀਆਂ ਨੀਤੀਆਂ ਜੰਗ ਦੀਆਂ ਅਸੀਂ ਸਿੱਖੀਆਂ ਨੇ, ਸੁਣਾਈਆਂ ਨੇ, ਸਾਨੂੰ ਪਤਾ ਹੈ। ਇਹ ਵਿਚਾਰੇ ਕੀ ਜਾਣ ਜਿਹੜੇ ਸਿੱਖਦੇ ਆ ਅਕਾਲੀ, ਇਹਨਾਂ ਨੂੰ ਕੀ ਪਤਾ ਗੱਲ ਕੀ ਹੈ। ਸਾਰਾ ਕੁਝ ਸਿਖਾਇਆ ਹੋਇਆ ਸੀ ਖਾਲਸੇ, ਐਵੇਂ ਡਰੀਆਂ ਫੌਜਾਂ ਨਾਲ ਲੜਦੇ ਰਹੇ ਨੇ, ਕੋਈ ਕਿਲਾ ਨਾ, ਕੋਈ ਲੈਣ ਨਾ, ਕੋਈ ਦੇਣ ਨਾ, ਕੋਈ ਰਾਸ਼ਨ ਸਪਲਾਈ ਲਾਈਨ ਨਾ, ਕੋਈ ਅਸਲੇ ਦਾ ਕਾਰਖਾਨਾ ਨਾ, ਕੋਈ ਮਨੀਸ਼ਨ ਡਿਪੂ ਨਾ। ਪੰਜਾਬ 'ਚ ਰਾਜ ਕਾਇਮ ਕਰ ਲਿਆ, ਪਾਗਲਾਂ ਨੇ ਕਰ ਲਿਆ। ਪਾਗਲ ਸੀਗੇ ਉਹ, ਉਹਨਾਂ ਨੂੰ ਪਾਗਲ ਸਮਝਣ ਵਾਲੇ ਪਾਗਲ ਨੇ। ਜਿਹੜੇ ਪਾਗਲ ਸਮਝਦੇ ਨੇ ਆਪ ਪਾਗਲ ਨੇ, ਇਹਨਾਂ ਨੂੰ ਬੜਾ ਪਤਾ ਕੀ ਸੀ ਉਹ।
ਘੱਗਾ ਘਟ ਘਟ ਨਿਵਸੈ ਸੋਈ, ਘਟ ਫੂਟੇ ਘਟ ਕਬੇ ਨਾ ਹੋਈ।
ਹਰ ਘਟ ਵਿੱਚ ਉਹਦਾ ਨਿਵਾਸ ਹੈ ਜੋਤ ਦਾ। ਜਿੰਨੀ ਜੋਤ ਨਿਰਮਲ ਹੁੰਦੀ ਹੈ ਜਾਂ ਮਲੀਨ ਹੁੰਦੀ ਹੈ, ਜਿਹੋ ਜਿਹੀ ਵੀ ਹੁੰਦੀ ਹੈ, ਅਸਲ 'ਚ ਅਸੀਂ ਜੋਤ ਵਧਾ ਰਹੇ ਹਾਂ ਹਰ ਜਨਮ ਦੇ ਵਿੱਚ, ਪੂਰਨ ਜੋਤ ਤੱਕ ਲੈ ਕੇ ਜਾਣਾ ਸੀ। ਇੱਕ ਐਸੀ ਸਟੇਜ ਹੈ ਜਿੱਥੇ ਜਾ ਕੇ ਜੋਤ ਇੱਥੇ ਵੱਧਦੀ ਨਹੀਂ, ਫਿਰ ਤਿੰਨ ਲੋਕ ਦਾ ਗਿਆਨ ਹੋ ਜਾਂਦਾ। ਇਹ ਸਾਰੇ ਸੰਸਾਰ ਦਾ ਗਿਆਨ ਤਿੰਨ ਲੋਕ ਦਾ ਗਿਆਨ, ਉਹਦੇ 'ਚ ਆਤਮ ਗਿਆਨ ਵੀ ਆ ਗਿਆ, ਆਤਮਾ ਦਾ ਗਿਆਨ ਵੀ ਵਿੱਚੇ ਆ ਗਿਆ, ਆਤਮਾ ਵੀ ਵਿੱਚੇ ਹੀ ਹੈ ਨਾ ਤਿੰਨ ਲੋਕ ਦੇ। ਸੰਸਾਰ ਦਾ ਗਿਆਨ ਤਾਂ ਲੈਣ ਦੀ ਸਾਨੂੰ ਲੋੜ ਨਹੀਂ ਮੈਟਰ ਦਾ, ਤਾਂ ਅਸਲ 'ਚ ਆਤਮਾ ਦਾ ਗਿਆਨ ਹੀ ਲੈਣਾ ਅਸੀਂ। ਸੰਸਾਰ ਦਾ ਗਿਆਨ ਬਹੁਤੀ ਲੋੜ ਨਹੀਂ, ਪੰਜ ਤੱਤ ਨੇ, ਮਾਇਆ ਦੇ ਪੰਜ ਤੱਤ ਬਣੇ ਹੋਏ ਨੇ, ਇਹਨਾਂ ਜੋ ਰਲਾ ਕੇ ਸਭ ਕੁਝ ਬਣਿਆ ਹੋਇਆ। ਆਤਮਾ ਦੇ ਬਿਨਾਂ ਬਣਦਾ ਨਹੀਂ ਕੁਝ ਵੀ। ਜਿੰਨਾ ਚਿਰ ਆਤਮਾ ਨਹੀਂ ਬਹਿੰਦੀ, ਆਤਮਾ ਨਹੀਂ ਹੁੰਦੀ, ਓਨਾ ਚਿਰ ਜੀ ਕੋਈ ਵੀ ਸਰੀਰ ਨਹੀਂ ਬਣ ਸਕਦਾ। ਬਸ ਸਰੀਰ ਅਨੇਕਾਂ ਕਿਸਮ ਦੇ ਨੇ, ਅਨੇਕਾਂ ਕਿਸਮ ਦੀ ਮਸ਼ੀਨਰੀ ਹੈ, ਖਾਣ ਪਾਣ ਅਨੇਕਾਂ ਕਿਸਮ ਦੇ, ਸਾਡੇ ਸਾਹਮਣੇ ਹੀ ਹੈ। ਤਾਂ ਸਾਡਾ ਵਿਸ਼ਾ ਆਤਮਾ ਦਾ ਜ਼ਿਆਦਾ ਹੈ, ਆਤਮ ਗਿਆਨ ਦਾ। ਕਹਿੰਦੇ ਘਟ ਘਟ ਦੇ ਵਿੱਚ ਇੱਥੇ ਪੂਰਨ ਜੋਤ ਤੱਕ ਲੈ ਕੇ ਜਾਣਾ, ਆਤਮ ਗਿਆਨ ਨਹੀਂ ਹੋ ਗਿਆ, ਪੂਰਨ ਜੋਤ ਹੋ ਗਈ। ਪਰ ਉਹ ਤੋਂ ਪਹਿਲਾਂ ਪਹਿਲਾਂ ਜੇ ਮਰ ਜਾਂਦਾ ਹੈ, ਸਰੀਰ ਛੱਡ ਜਾਂਦਾ ਹੈ, ਜਿੰਨਾ ਗਿਆਨ ਹਾਸਲ ਕਰ ਲਿਆ ਨਾ ਸੱਚ ਦਾ ਆਤਮਾ ਬਾਰੇ, ਇਹ ਤਾਂ ਨਹੀਂ ਕਰਦਾ, ਸੰਸਾਰੀ ਗਿਆਨ ਨਹੀਂ ਰਹਿੰਦਾ। ਬਸ ਘਟ ਫੂਟੇ ਘਟ ਕਬਹੂ ਨਾ ਹੋਈ, ਆਤਮ ਗਿਆਨ ਓਨਾ ਹੀ ਰਹਿ ਜਾਂਦਾ ਸਰੀਰ ਛੱਡਣ ਤੋਂ ਬਾਅਦ। ਅਗਲੇ ਜਨਮ ਚ ਉੱਥੇ ਫਿਰ ਸ਼ੁਰੂ ਹੋ ਜਾਂਦਾ। ਜਿਹੜਾ ਸੰਸਾਰੀ ਗਿਆਨ ਹੁੰਦਾ, ਜੇ ਡਾਕਟਰ ਹੈ ਤਾਂ ਦੂਏ ਜਨਮ ਚ ਨਹੀਂ ਉਹ ਯਾਦ ਰਹਿੰਦਾ।
ਇੱਥੇ ਆ ਕੇ ਬੁੱਧੀ ਨੂੰ ਜਾਲਿਆ ਜਾਂਦਾ, ਜੇ ਤੋਂ ਕੱਢ ਕੇ ਲੈ ਜਾਂਦੇ ਨੇ ਨਾ ਮਾਇਆ ਚੋਂ, ਜਾਲਿਆ ਜਾਂਦਾ ਬ੍ਰਹਮ ਗਿਆਨ ਦੇ ਵਿੱਚ, ਬ੍ਰਹਮ ਜੋਤ ਦੇ ਵਿੱਚ। ਉਹ ਉੱਥੇ ਜਾ ਕੇ ਦੂਆ ਗਿਆਨ ਸੜ ਜਾਂਦਾ, ਸਭ ਕੁਝ ਸੜ ਜਾਂਦਾ, ਤਤ ਗਿਆਨ ਬਚ ਜਾਂਦਾ। ਸਭੈ ਬੁੱਧੀ ਜਾਲੀਆਂ ਨੇ ਕਰਹਿ ਤਤ ਗਿਆਨ, ਤਤ ਵਸਤੂ ਰਹਿ ਜਾਂਦੀ ਹੈ, ਬਾਕੀ ਸਾਰੇ ਗਿਆਨ ਜਲ ਜਾਂਦੇ ਨੇ।
ਗਿਆਨ
ਇਹਨਾਂ ਗੱਲਾਂ ਦੀ ਵਿਆਖਿਆ ਉੱਥੇ ਕੀਤੀ ਹੋਈ ਹੈ। ਘਟ ਫੂਟੇ ਘਟ, ਹਾਂ, ਆਤਮਾ ਵਾਲਾ ਗਿਆਨ ਨਹੀਂ ਘਟ ਹੁੰਦਾ, ਬਾਕੀ ਸਾਰੇ ਗਿਆਨ ਖਤਮ।
ਕਮ ਹੋਇਆ ਹੋਈ
ਸੰਸਾਰ ਦੇ ਗਿਆਨ ਦੀ ਗਾਹਾਂ ਲੋੜ ਨਹੀਂ ਨਾ ਹੈ, ਸੰਸਾਰ ਦੇ ਗਿਆਨ ਦੀ ਸੰਸਾਰ 'ਚ ਲੋੜ ਸੀਗੀ, ਉਹ ਰਿਹਾ ਹੀ ਨਹੀਂ ਇਹਦੇ ਕੋਲ, ਸੰਸਾਰ ਹੀ ਨਹੀਂ ਰਿਹਾ। ਸੰਸਾਰ ਗਾਹਾਂ ਪਰਲੋਕ 'ਚ ਉਹਦੀ ਲੋੜ ਹੀ ਨਹੀਂ, ਇੱਥੇ ਲੋੜ ਸੀ, ਇੱਥੇ ਸਰੀਰ ਰਿਹਾ ਹੀ ਨਹੀਂ। ਉਹ ਓਨਾ ਚਿਰ ਰਹਿੰਦਾ ਜਿੰਨਾ ਚਿਰ ਸਰੀਰ ਹੈ। ਔਰ ਸਰੀਰ ਦੀ ਢਿੱਡ ਭਰਨ ਵਾਸਤੇ ਗਿਆਨ ਹੁੰਦਾ, ਹੋਰ ਕਾਹਦੇ ਵਾਸਤੇ ਹੁੰਦਾ? ਆਤਮਾ ਨਾਲ ਉਹਦਾ ਕੋਈ ਸੰਬੰਧ ਨਹੀਂ ਗਿਆਨ ਦਾ। ਆਤਮਾ ਦੇ ਲੋਭ ਦੀ ਪੂਰਤੀ ਵਾਸਤੇ ਹੁੰਦਾ ਉਹ ਗਿਆਨ। ਆਤਮਾ ਨੂੰ ਹੰਕਾਰ ਉਸ ਗਿਆਨ ਦਾ ਹੋ ਜਾਂਦਾ। ਆਤਮਾ ਨੂੰ ਤਾਂ ਵਿਗਾੜਨ ਵਾਲਾ ਗਿਆਨ ਹੈ ਉਹ ਸਾਰਾ ਹੀ। ਇਸ ਕਰਕੇ ਉਹਦਾ ਨਾਮ ਵਿਗਿਆਨ। ਆਤਮਾ ਦਾ ਵਿਕਾਰ ਪੈਦਾ ਕਰਦਾ ਹੈ ਗਿਆਨ ਸੰਸਾਰ ਦਾ, ਇਸ ਕਰਕੇ ਇਹਦਾ ਨਾਮ ਵਿਗਿਆਨ। ਇਹ ਨਹੀਂ ਸਮਝਦੇ ਵਿਗਿਆਨ ਤਾਂ ਵਿਗਿਆਨ ਵਿਗਿਆਨ ਚ ਆਕੜੇ ਪਏ ਨੇ, ਵਿਗਿਆਨ ਪਤਾ ਨਹੀਂ ਕੀ ਹੁੰਦਾ। ਗਿਆਨ ਹੁੰਦਾ ਨੁਕਸਾਨ ਕਰਨ ਵਾਲਾ ਆਤਮਾ ਦਾ, ਆਤਮਿਕ ਤੌਰ ਤੇ ਨੁਕਸਾਨ ਕਰਦਾ ਹੈ ਇਹ ਗਿਆਨ ਜਿਹੜਾ, ਉਹ ਵਿਗਿਆਨ ਵਿਗਾੜਨ ਵਾਲਾ ਗਿਆਨ। ਹੁਣ ਦੁੱਧ ਹੈ ਕੱਚਾ, ਜੋ ਖੱਟਾ ਸਰਦਾ ਤਾਂ ਉਹਨੇ ਵਿਗੜਨਾ ਹੀ ਹੈ। ਖੱਟੇ ਤੋਂ ਬਚਾ ਕੇ ਰੱਖੇ ਜਾ, ਖੱਟੇ ਭਾਂਡੇ ਚ ਨਹੀਂ ਪਾਈਦਾ, ਵਿਗੜ ਜੂ ਭਾਈ। ਇਹ ਗਿਆਨ ਦੂਜੇ ਗਿਆਨ ਨੂੰ ਵੀ ਵਿਗਾੜ ਦਿੰਦਾ। ਇਸ ਕਰਕੇ ਜਿਹੜੇ ਲੋਕ ਸੰਸਾਰੀ ਗਿਆਨ ਨਾਲ ਪਹਿਲਾਂ ਭਰੇ ਹੋਏ ਨੇ, ਜਿਵੇਂ ਜੋਗਿੰਦਰ ਸਿੰਘ ਭਰਿਆ ਹੋਇਆ, ਮੈਂ ਕਹਿੰਦਾ ਮੈਂ ਵਕੀਲ ਹਾਂ, ਉਹਨਾਂ ਕੋਲ ਤੱਤ ਗਿਆਨ ਹੋ ਹੀ ਨਹੀਂ ਸਕਦਾ। ਉਹ ਭਾਂਡੇ ਦਾ ਜਦ ਪਊ, ਜਦ ਪਹਿਲਾਂ ਗਿਆਨ ਕੱਢ ਦੂ, ਉਹ ਧੋ ਕੇ ਸਾਫ਼ ਕਰ ਲੂ, ਭਾਂਡਾ ਧੋਏ ਮੈਂ ਹਾਂ ਤਾਂ ਦੁੱਧ ਕੋ ਜਾ ਦੁੱਧ ਫੇਰ ਪਾਈਦਾ।
ਬੈਸਤੂ ਦੇ ਤਾਂ ਦੇ ਬਤਾ
ਪਹਿਲਾਂ ਸਾਰਾ ਗਿਆਨ ਪੜ੍ਹਿਆ ਅਨਪੜ੍ਹਿਆ ਕਰੀਦਾ ਹੁੰਦਾ। ਇਹਨਾਂ ਨੂੰ ਕੀ ਪਤਾ ਮੂਰਖਾਂ ਨੂੰ, ਸਾਰਾ ਪੜ੍ਹਿਆ ਅਨਪੜ੍ਹਿਆ ਕਰੇ ਬਿਨਾਂ ਗਿਆਨ ਟਿਕਦਾ ਹੀ ਨਹੀਂ ਹੈ। ਟਿਕਾ ਕੇ ਦਿਖਾਵੇ ਕੋਈ, ਕੋਈ ਟਿਕਾ ਕੇ ਦਿਖਾਵੇ ਫਿਰ ਮੰਨਾਂਗੇ। ਹਾਂਜੀ,
ਤਾਂ ਘਟ ਮੈਂ ਘਾਟ ਜੋ ਪਾਵਾ, ਸੋ ਘਟ ਸਾੜ ਅਵ ਘਟ ਕਤ ਧਾਵਾ।
ਕਿਆ ਘਟ ਮੈਂ ਘਾਟ ਜੋ ਪਾਵਾ, ਇਹ ਘਾਟਾ ਹੈ ਨਾ ਜਿਹੜਾ ਹਿਰਦਾ, ਇੱਥੇ ਇੱਕ ਘਾਟ ਹੈ। ਫਿਰ ਉਹ ਘਾਟ ਦਾ ਨਾਮ ਕੀ ਹੈ? ਸਹਿਜ ਸੁੰਨ ਕਾ ਘਾਟ ਹੈ।
ਇਹ ਘਟ ਤਾਂ ਹੈਗਾ ਹਿਰਦੇ ਚ ਮਾਇਆ ਦੇ ਵਿੱਚ, ਇਹ ਘਟ ਮਾਇਆ ਚ, ਇਹ ਘਟ ਘਟ ਦਾ ਏਰੀਆ ਪਰਲੋਕ ਹੈ ਮਾਇਆ ਦੇ ਵਿੱਚ, ਪਰ ਇਹਦਾ ਬਾਰਡਰ ਲੱਗਿਆ ਹੋਇਆ ਗਾ ਸੱਚਖੰਡ ਨਾਲ। ਇਹ ਘਟ ਦਾ ਬਾਰਡਰ ਲੱਗਿਆ ਹੋਇਆ ਸੱਚਖੰਡ ਨਾਲ, ਹਰੇਕ ਘਟ ਦਾ ਬਾਰਡਰ ਸੱਚਖੰਡ ਨਾਲ ਲੱਗਿਆ ਹੋਇਆ। ਜਦ ਤਿੰਨ ਲੋਕ ਦਾ ਗਿਆਨ ਹੋ ਗਿਆ, ਸੱਚਖੰਡ ਨਾਲ ਬਾਰਡਰ ਲੱਗੇ ਗਿਆ, ਆਪੇ ਲੱਗ ਗਿਆ। ਜਦ ਗਿਆਨ ਪੂਰਾ ਹੋਣਾ ਹੈ, ਸੱਚਖੰਡ ਨਾਲ ਬਾਰਡਰ ਲੱਗ ਜਾਣਾ ਦਾ ਜਾ ਕੇ ਲੱਗ ਗਿਆ ਨਾ ਬਾਰਡਰ, ਉਹ ਸਾਨੂੰ ਘਾਟ ਕਹਿੰਦੇ ਨੇ।
ਔਗੜ ਘਾਟੀ।
ਹਾਂ, ਘਾਟ ਕਹਿੰਦੇ ਜੇ ਇਸ ਘਾਟ ਦੇ ਵਿੱਚ ਕੋਈ ਘਾਟ ਪਾ ਲਿਆ ਨਾ, ਘਾਟ ਜਦ ਪਾਊਗਾ ਜਾਂ ਗਿਆਨ ਪੂਰਾ ਹੋ ਜਾਊਗਾ। ਸਰਹੱਦ ਨੂੰ ਜਾ ਲੱਗਿਆ, ਸੱਚਖੰਡ ਦੀ ਹੱਦ ਨੂੰ ਜਾ ਲੱਗੀ, ਇਹਦੀ ਹੱਦ ਹੱਦ ਤੇ ਘਾਟ ਆਉਣਾ। ਦਰਿਆ ਦਾ ਘਾਟ ਉੱਥੇ ਹੈ ਜਦੋਂ ਦਰਿਆ ਪਾਰ ਕਰਨਾ, ਪਰ ਆਪਾਂ ਬੈਰੀਅਰ ਕਹਿ ਦਿੰਦੇ ਹਾਂ, ਹੁਣ ਬਾਰਡਰ ਕਹਿ ਦਿੰਦੇ ਹਾਂ, ਉਹ ਘਾਟ ਕਿਹਾ ਹੋਇਆ। ਜਿਹਨੂੰ ਅਸੀਂ ਬਾਰਡਰ ਕਹਿੰਦੇ ਹਾਂ ਉਹਨੂੰ ਘਾਟ ਕਿਹਾ ਹੋਇਆ। ਇੱਥੇ ਆਮ ਤੌਰ ਤੇ ਦਰਿਆਵਾਂ ਦੇ ਘਾਟ ਹੁੰਦੇ ਨੇ। ਇੱਥੇ ਕੋਈ ਦਰਿਆ ਵਗਦਾ ਸੂਬਿਆਂ ਦੇ ਵਿੱਚ, ਉਹਦੀ ਹੱਦਬੰਦੀ ਹੁੰਦੀ ਹੈ। ਐਵੇਂ ਮੁਲਕਾਂ 'ਚ ਕਦੇ ਕੋਈ ਪਹਾੜ ਹੁੰਦਾ, ਕਿਤੇ ਕੋਈ ਗਲੇਸ਼ੀਅਰ ਹੁੰਦਾ, ਕਿਤੇ ਕੋਈ ਕੁਛ ਹੁੰਦਾ, ਕਿਤੇ ਕੋਈ ਕੁਛ ਹੁੰਦਾ। ਜਿੱਥੇ।